एहतियात रखो सर हाँ बढ़िया काम करते हैं लॉस मोबाइल होंगे एक सौ पच्ची मोबाइल निकल किए गए और देखोगे ਸਰ ਮਗਰ ਖੜਾ ਲਾ ਲਗੇ ਨਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਫੋਨ ਹੋ ਗੁੰਮ ਹੋਏ ਨੂੰ 1 ਸਾਲ ਹੋ ਚੁੱਕਿਆ ਸੀਗਾ ਜੀ ਮੇਰਾ ਨਵਾਂ ਫੋਨ ਲਿਆ ਸੀਗਾ ਤਕਰੀਬਨ 3 ਮਹੀਨੇ ਯੂਜ਼ ਕਰਿਆ ਸੀ ਜੋ ਮੇਰਾ ਫੋਨ ਲੱਗਿਆ ਸੀਗਾ ਮਤਲਬ ਮੈਨੂੰ ਮਿਲਿਆ ਨਹੀਂ ਸੀ ਮਤਲਬ ਕੰਪਲੀਟ ਮੈਂ ਕੰਪਲੀਟ ਜਿੱਦ ਲਖਾਈ ਸੀਗੀ ਕਹਿੰਦਾ ਘੰਟੇ ਦੇ ਅੰਦਰ ਅੰਦਰ ਕੰਪਲੀਟ ਲਖਾਤੀ ਸੀ ਮੈਨੂੰ ਕਿਵੇਂ ਲੱਗ ਰਿਹਾ ਹੈ ਮੈਨੂੰ ਬਹੁਤ ਖੁਸ਼ੀ ਹੋਈ ਐ ਐਸਐਫਪੀ ਨੇ ਸਾਹਿਬ ਨੇ ਜਿਹੜਾ ਮੈਨੂੰ ਫੋਨ ਆ ਮੈਨੂੰ ਮਿਲਿਆ ਜੀ ਆਪਾਂ ਨੂੰ ਬਹੁਤ ਕਿੰਨੇ ਚਿਰ ਬਾਅਦ ਮਿਲਿਆ ਬਾਈ ਮੈਨੂੰ ਸਾਲ ਬਾਅਦ ਮਿਲਿਆ ਜੀ ਬਹੁਤ ਵਧੀਆ ਜੀ ਪੁਲਿਸ ਦਾ ਪੰਜਾਬ ਪੁਲਿਸ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜੀ ਜਿਹੜੀ ਵੀ ਸਾਰਿਆਂ ਦੇ ਲਈ ਬਹੁਤ ਫਾਇਦੇਮੰਦ ਹੈ ਕਿ ਇੰਨੇ 125 ਮੋਬਾਈਲ ਫੋਨ ਨੇ ਇੱਥੇ ਜੋ ਪਏ ਨੇ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਰਿਆਂ ਨੂੰ ਮਿਲਣਗੇ ਜਿਨ੍ਹਾਂ ਦੇ ਮੋਬਾਈਲ ਫੋਨ ਸਾਡਾ ਫੋਨ ਜੀ 8 April ਨੂੰ ਗੁੰਮ ਹੋਇਆ ਸੀ ਜੀ ਪੰਜਾਬ ਪੁਲਿਸ ਦਾ ਬਹੁਤ-ਬਹੁਤ ਧੰਨਵਾਦ ਹੈ ਜੀ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਸਾਡੇ ਪੰਜਾਬ ਪੁਲਿਸ ਬਰਨਾਲਾ ਜ਼ਿਲ੍ਹੇ ਦੀ ਬਹੁਤ ਵਧੀਆ ਤੱਲ ਲੱਗ ਰਹੀ ਹੈ ਅੱਜ ਅੱਜ ਪੰਜਾਬ ਦੀ ਡਾਟਾ ਹੇਟ ਬਰਨਾਲਾ ਪੁਲਿਸ ਦੀ ਟੀਮ ਜਿਹਦੇ ਵਿੱਚ ਡੀਐਸਪੀ ਹਾਈਵੇ ਕ੍ਰਾਈਮ ਸਰਦਾਰ ਜਤਿੰਦਰ ਪਾਲ ਸਿੰਘ ਤੇ ਇਨਚਾਰਜ ਸਾਈਬਰ ਸੈੱਲ ਸਬ ਇੰਸਪੈਕਟਰ ਨਿਰਮਲਜੀਤ ਸਿੰਘ ਇਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਕੰਮ ਕਰਦੇ ਹੋਏ ਜਿਹੜੇ ਪਬਲਿਕ ਦੇ ਲੌਸ ਮੋਬਾਈਲ ਹੁੰਦੇ ਹਨ ਉਹਨਾਂ ਨੂੰ ਟ੍ਰੇਸ ਕੀਤਾ ਗਿਆ ਤੁਸੀਂ ਦੇਖ ਲਓ ਲਗਭਗ 125 ਮੋਬਾਈਲ ਜਿਨ੍ਹਾਂ ਦੀ ਮਾਰਕੀਟ ਵੈਲਿਊ ਲਗਭਗ 50 ਲੱਖ ਦੇ ਆਸ-ਪਾਸ ਹੈ उन्होंने ट्रेस किया गया है नाल जे नाल असल मालिक हैं उन्होंने रफ्ता कायम करके उन्होंने अज हैंड ओवर भी किया जाएगा देखो साढ़े को, सर, दो को दो एक तो सी आई पोर्टल है जेद्ध पब्लिक जाके लॉस्ट मोबाइल की कंप्लेन दर्ज कर सकती उस तो अलावास केंद्र भी ऑप्शन उ अपने लॉस्ट मोबाइल की कंपलेन दर्ज कर सकते हैं जदों सू कंप्लेट मिलती अपनी साइबर टीम ਉਹਨਾਂ ਦਾ ਜਿਹੜਾ IMEI ਨੰਬਰ ਹੁੰਦਾ ਟੈਕਨੀਕਲ ਤਰੀਕੇ ਨਾਲ ਉਹਨੂੰ ਟੈਸਟ ਲਗਾ ਦਿੰਦੀ ਐ ਔਰ ਕੋਸ਼ਿਸ਼ ਕਰਕੇ ਬਹੁਤ ਟੈਕਨੀਕਲ ਤਰੀਕੇ ਨਾਲ ਇਹਨਾਂ ਨੂੰ ਟੈਸਟ ਵੀ ਕਰ ਦਿੰਦੀ ਸਰ ਕੋਈ ਪਾਰਟਿਕੂਲਰ ਨੰਬਰ ਹੀ ਹੈ ਵੀ ਕੈਨ ਮੇਕ ਇਟ ਆਲ ਹਾਂ ਜੀ ਇੱਕ ਪੋਰਟਲ ਹੈ ਉਸ ਪਲੱਸ ਚਾਂਚ ਦਾ ਹੈ ਅੱਜ ਕਿੰਨੇ ਵਾਰਸਾਂ ਨੂੰ ਬੁਲਾ ਕੇ ਜਿਹੜੇ ਮੋਬਾਈਲਸ ਦਿੱਤੇ ਜਾ ਰਹੇ ਨੇ 125 ਮੋਬਾਈਲ ਅੱਜ ਹਾਂਡਓਵਰ ਕਰ ਰਹੇ ਹਾਂ ਹੁਣ ਤੁਸੀਂ ਦੇਖੋਗੇ ਲਗਭਗ 25 30 ਆਲਰੇਡੀ ਆ ਚੁੱਕੇ ਉਹਨਾਂ ਨੂੰ ਹੁਣੇ ਅਸੀਂ ਹਾਂਡਓਵਰ ਕਰਾਂਗੇ ਬਾਕੀ ਨੂੰ ਕੌਂਟੈਕਟ ਕਰਕੇ ਉਹਨਾਂ ਨੂੰ ਵੀ ਹਾਂਡਓਵਰ ਕੀਤਾ ਜਾਵੇਗਾ ਸਰ ਕਿੰਨੀ ਕੀਮਤ लगभग चालीस तो पचास लाख की कीमत है तो तुम देखो सारे स्मार्टफोन दे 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 है सैमसंग हैं विवो दे लाख चालीस तीस हज़ार चालीस हजार मोबाइल फोन है लगभग दो ढाई महीने का पीरियड का ही सारा लिखा चुका है ਸਰਵਰ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦਾ ਜਿਸ ਤਰ੍ਹਾਂ ਮੈਂ ਪਬਲਿਕ ਨੂੰ ਤੁਹਾਡੇ ਰਹੀ ਇਹਹੀ ਅਪੀਲ ਕਰਨਾ ਚਾਹੁੰਦਾ ਕਿ ਜਦੋਂ ਵੀ ਉਹ ਮੋਬਾਈਲ ਫੋਨ ਖਰੀਦੇ ਪ੍ਰੋਪਰ ਸੌਪ ਤੋਂ ਹੀ ਖਰੀਦੇ ਪ੍ਰੋਪਰ ਬਿੱਲ ਤੇ ਆਈਐਮਆਈ ਨੰਬਰ ਚੈੱਕ ਕਰਕੇ ਹੀ ਖਰੀਦੇ ਬਿਕੋਜ਼ ਕਦੇ-ਕਦੇ ਮੋਬਾਈਲ ਦਾ ਮਿਸਯੂਜ਼ ਵੀ ਹੋ ਜਾਂਦਾ ਹੈ ਸੈਕੰਡ ਹੈਂਡ ਮੋਬਾਈਲ ਕਦੇ ਵੀ ਨਾ ਖਰੀਦੇ ਜੇ ਖਰੀਦਦੇ ਹੈ ਤਾਂ ਪ੍ਰੋਪਰ ਬਿੱਲ ਦੇ ਨਾਲ ਹੀ ਖਰੀਦੇ ਸਰ ਜੋ ਬੀਕੇ ਹੋਏ ਮੋਬਾਈਲ ਸੇ ਦੁਕਾਨਦਾਰਾਂ ਤੋਂ ਫੜੇਗੇ ਉਹਨੇ ਪਰਚਾ ਦਰਜ ਨਹੀਂ ਕੀਤਾ ਜਾਵਗਾ। ਦੇਖੋ ਜੀ ਇਹ ਮੋਸਟਲੀ ਸਾਰੇ ਲੌਸਟ ਮੋਬਾਈਲ ਸੀਗੇ ਜੋ ਡਿੱਗ ਗਿਆ ਸੀਗਾ ਜਾਂ ਫਿਰ ਕਿਸੇ ਬੰਦੇ ਨੇ ਲੈ ਕੇ ਸਾਨੂੰ ਹੈਂਡਓਵਰ ਕਰਤਾ ਵੈਸੇ ਮੋਬਾਈਲ ਨੇ। ਇਹਦੇ ਵਿੱਚ ਅਸੀਂ ਔਰ ਵੀ ਦੁਗਾਇਨਲ ਤਫਪਰਤਾਲ ਕਰਾਂਗੇ। ਇਨ ਕੇਸ ਵੈਸਾ ਕੋਈ ਐਂਗਲ ਹੋਆ ਤਾਂ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸਰ ਜਨਤਾ ਨੂੰ ਜਾਗਰੂਕ ਕਰਨ ਵਾਸਤੇ ਤੁਹਾਡੇ ਡਿਪਾਰਟਮੈਂਟ ਤੋਂ ਲੌਂਜ ਇਹਦੇ ਵਾਸਤੇ ਵੀ ਕੋਈ ਸੈਮੀਨਾਰਸ ਵਗੈਰਾ ਬਿਲਕੁਲ ਜੀ ਜਿਹੜੀ ਆਪਣੀ ਸਾਈਬਰ ਸੈੱਲ ਹੈ ਉਹ ਸੈਮੀਨਾਰ ਕਰਦੀ ਰਹਿੰਦੀ ਹੈ। ਔਰ ਵੀ ਅਸੀਂ ਸੈਮੀਨਾਰ ਕਰਾਂਗੇ ਮ Thank you. 17.